ਜੀ ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਜੀ? ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ ਦੇ ਵਿੱਚ। ਤੇ ਆਹ ਬਣਾਉਣ ਲੱਗੇ ਆਪਾਂ ਕਰੇਲੇ। ਕਰੇਲੇ ਆਪਾਂ ਕੱਦੂਕਸ਼ ਕਰਕੇ ਨਮਕ ਲਾ ਕੇ ਰੱਖ ਧੁੱਪੇ ਰੱਖ ਚੁੱਕੇ ਆ।
ਛੱਡ ਦੀ।
ਤੇ ਇੱਧਰ ਆਪਾਂ ਪਿਆਜ਼ ਗ੍ਰਾਈਂਡ ਕਰੀ ਜਾਂਦੇ ਆ, ਆਹ ਪਿਆਜ਼ ਧੋਈ ਜਾਂਦੇ ਆ, ਨਾਲ ਮਿਰਚਾਂ, ਹਰੀਆਂ ਮਿਰਚਾਂ ਤੇ ਅਦਰਕ। ਤੇ ਇੱਧਰ ਆਪਾਂ ਤੇਲ ਧਰ ਲਿਆ, ਇੱਧਰ ਆ ਕੇ ਦਿਖਾਓ ਤੇਲ। ਤੇਲ ਧਰ ਲਿਆ ਆਪਾਂ ਕਰੇਲਿਆਂ ਵਾਸਤੇ। ਇੱਥੇ ਕਰੇਲੇ ਤਲਾਂਗੇ, ਇਹਦੇ ਵਿੱਚ ਆਪਾਂ ਮਸਾਲਾ ਤਲਾਂਗੇ, ਦੋਨੇ ਕੁਛ ਤਲ ਕੇ ਫਿਰ ਬਣਾਵਾਂਗੇ, ਤੁਹਾਨੂੰ ਬਣਾਉਂਦੇ ਦਿਖਾਉਂਦੇ ਵਿਧੀ। ਮਸਾਲਾ ਆਪਾਂ ਗ੍ਰਾਈਂਡ ਕਰਕੇ ਦੇਖਦੇ ਹਾਂ, ਜੇ ਤਾਂ ਬਹੁਤ ਹੋਇਆ ਤਾਂ ਠੀਕ ਆ, ਨਹੀਂ ਫਿਰ ਥੋੜੇ ਜਿਹੇ ਗੰਢੇ ਹੋਰ ਪਾ ਲਾਂਗੇ। ਵੈਸੇ ਤਾਂ ਸਾਰੀ ਜਾਣਾ ਕਿਲੋ ਹੀ ਕਰੇਲੇ ਆਪਣੇ।
ਚੱਲਦੇ ਨੇ ਨਿਚੋੜਿਆ ਨਾ ਕਰੋ ਬਾਹਲਾ।
ਤੇ ਮੈਂ ਆਹ ਛੋਟੇ ਗ੍ਰਾਈਂਡਰ 'ਚ ਹੀ ਕਰਦੇ ਆ, ਗ੍ਰਾਈਂਡਰ ਆਪਣੇ ਕੋਲ ਛੋਟਾ ਵਾ, ਤੇ ਜਿਹੜਾ ਵੱਡਾ ਵਾ ਉਹਦਾ ਉਹਦਾ ਜੱਗ ਖਰਾਬ ਹੋ ਗਿਆ, ਉਹਦਾ ਜੱਗ ਖਰਾਬ ਹੋ ਚੁੱਕਿਆ ਤੇ ਉਹਦਾ ਜੱਗ ਲੈ ਲਿਆਵਾਂਗੇ ਫਿਰ। ਮੈਂ ਕਿਹਾ ਹੁਣ ਫਿਲਹਾਲ ਆਪਾਂ ਇਹਦੇ 'ਚ ਹੀ ਕਰ ਲੈਂਦੇ ਹਾਂ, ਇਹ 'ਚ ਸਮੂਦੀ ਵਗੈਰਾ ਬਣ ਜਾਂਦੀ ਹੈ, ਜਿਹੜਾ ਕੁਛ ਵੀ ਬਣਾਉਣਾ ਜਾਂ ਜੂਸ ਬਣਾਉਣਾ ਕੁਛ ਵੀ। ਤੇ ਤੇ ਇੱਧਰ ਆਪਣਾ ਤੇਲ ਗਰਮ ਹੋਈ ਜਾਂਦਾ ਦੋਨੇ ਪਾਸੇ, ਇੱਧਰਲਾ ਧੂੰਆਂ ਛੱਡ ਚੁੱਕਿਆ ਹੈ, ਤੇਲ ਗਰਮ ਹੋ ਚੁੱਕਿਆ ਤੇ ਦੂਜਾ ਤੇਲ ਗਰਮ ਹੁੰਦਾ। ਤੇ ਹੁਣ ਆਪਾਂ ਪਾਈਏ ਇਹਦੇ ਵਿੱਚ ਕਰੇਲੇ, ਫਿਰ ਫਿਰ ਉਸ ਤੋਂ ਬਾਅਦ ਗੁੰਨਦੇ ਆ ਆਟਾ ਤੇ ਭਾਂਡਿਆਂ ਦਾ ਸਿੰਕ ਭਰਿਆ ਪਿਆ, ਬਾਅਦ ਚ ਭਾਂਡੇ ਧੋਨੇ, ਪਹਿਲਾਂ ਕਰੇਲੇ ਕਰ ਲਈਏ। ਅੱਜ ਗੁਰਦੁਆਰਾ ਸਾਹਿਬ ਜਾਣਾ ਨਹੀਂ ਕਿ ਮੇਰੀਆਂ ਸਹੇਲੀਆਂ ਜਾ ਚੁੱਕੀਆਂ ਤੇ ਹੁਣ ਮੈਂ ਰਹਿ ਗਈ ਇਕੱਲੀ। ਦੇਖਦੇ ਆ ਬਾਕੀ ਕੀ ਬਣਦਾ। ਅੱਛਾ ਪਰ ਪਿੱਛੇ ਹੋ ਜਾ ਪੁੱਤ, ਸਮਝ ਤੂੰ ਇੱਥੇ ਰੱਖ ਬਸ,
ਮੇਰੇ ਤਾਂ ਪਊਗਾ ਹੀ, ਦੇਖ ਲਿਓ। ਇੱਥੇ ਨਾ ਪਵੇ।
ਮੈਂ ਤਾਂ ਇੱਥੇ ਨੇੜੇ ਆ।
ਬਹੁਤ ਜ਼ਿਆਦਾ ਆਵਾਜ਼ ਆ ਰਹੀ ਹੈ ਨਾ ਮਾਮਾ ਜੀ।
ਇਹ ਹਾਂ ਫਿਰ ਉਹ ਤਲਦੇ ਆ ਨਾ, ਤੇਲ ਜ਼ਿਆਦਾ ਗਰਮ ਆ, ਇਹ ਤਾਂ ਗੈਸ ਸਲੋ ਕਰਤਾ ਆਪਾਂ, ਤੇਜ਼ ਤੇਲ ਜ਼ਿਆਦਾ ਗਰਮ ਚਾਹੀਦਾ, ਫਿਰ ਕਰੇਲੇ ਡੁੱਬਣ ਜੋਗਾ ਤੇਲ ਚਾਹੀਦਾ, ਕਰੇਲੇ ਡੁੱਬ ਜਾਣ ਤੇ ਚੰਗੀ ਤਰ੍ਹਾਂ ਫਰਾਈ ਹੋ ਜਾਣਗੇ। ਲਓ ਬਈ ਆਪਾਂ ਪਾਤੇ ਹੁਣ ਇਹਦੇ ਵਿੱਚ ਕਰੇਲੇ, ਇੱਧਰ ਇਹ ਫਰਾਈ ਹੋਣਗੇ, ਇੱਧਰ ਆਪਾਂ ਮਸਾਲਾ ਫਰਾਈ ਕਰਦੇ ਹਾਂ। ਕਰੇਲੇ ਸੁਪਰੀਤ ਦੇ ਤੇ ਏਕਮ ਦੇ ਤੇ ਸਾਰਿਆਂ ਦੇ ਫੇਵਰੇਟ ਨੇ, ਇਹਨਾਂ ਦਾ ਮਸਾਲਾ ਜ਼ਿਆਦਾ ਫੇਵਰੇਟ ਆ। ਇਹ ਉੱਪਰੋਂ ਕੀ ਕਰਨਗੇ, ਇਹਨੂੰ ਉੱਪਰੋਂ ਕਰੇਲੇ ਅੰਦਰ ਛੱਡ ਦੇਣਗੇ, ਵਿੱਚੋਂ ਮਸਾਲਾ ਮਸਾਲਾ ਖਾ ਲੈਂਦੇ ਹੁੰਦੇ ਹਰ ਵਾਰੀ ਇਹ ਐਂ ਕਰਦੇ ਹੁੰਦੇ ਆ। ਅਸੀਂ ਮੈਨੂੰ ਸਾਰਾ ਹੀ ਪਸੰਦ ਆ। ਹੁਣ ਇਹਨੂੰ ਆਪਾਂ ਇੱਧਰ ਕਰੇਲੇ ਤਲਨੇ ਧਰ ਦਿੱਤੇ ਆ, ਹੁਣ ਆਪਾਂ ਇੱਧਰ ਪਾਉਂਦੇ ਆ ਮਸਾਲਾ। ਮਸਾਲੇ ਦੇ ਵਿੱਚ ਪਹਿਲਾਂ ਆਪਾਂ ਨਹੀਂ ਤੂੰ ਦੂਰ ਆ ਕੋਈ ਨਹੀਂ, ਨਹੀਂ ਤੂੰ ਦੂਰ ਆ।
ਮਸਾਲੇ 'ਚ ਤਾਂ ਨਹੀਂ ਛਿੱਟੇ ਪੈਣਗੇ? ਹੈਂ? ਆਹੋ, ਮੈਂ ਵੈਸੇ ਦੂਰ ਆ।
ਇਹਦੇ 'ਚ ਜੀਰਾ ਖਤਮ ਹੋ ਗਿਆ ਆਪਣਾ, ਜੀਰਾ ਪਾ ਦਈਏ ਮਸਾਲੇ ਦੇ ਵਿੱਚ, ਸਾਰੇ ਪਾ ਦਈਏ, ਫਿਰ ਅੱਗੇ ਆਵਾਂਗੇ ਜੀਰਾ ਪਾਉਣ। ਪਹਿਲਾਂ ਇਹਨੂੰ ਫਰਾਈ ਕਰਾਂਗੇ, ਫਿਰ ਉਸ ਤੋਂ ਬਾਅਦ ਇਹ 'ਚ ਮਸਾਲਾ ਪਾਵਾਂਗੇ।
ਚਲੋ ਥੋੜਾ ਜਿਹਾ ਪਰੇ ਵਿੱਚ ਛਿੱਟੇ ਪੈਂਦੇ ਹੁੰਦੇ ਆ।
ਇਹ ਤਾਂ ਬਾਲੇ ਪੈਣ ਲੱਗ ਗਏ।
ਬਸ ਪੈ ਗਏ, ਪੈ ਗਏ, ਪੈ ਗਏ ਹੁਣ ਬਸ ਹੁਣ ਚੰਗੀ ਤਰ੍ਹਾਂ ਲਾ ਦਿੰਦੇ ਹਾਂ।
ਸਾਰਾ ਉਧਰ ਪਾਸੇ ਛਿੱਟੇ ਪੈ ਗਏ, ਕੰਧ ਵਾਲੇ ਪਾਸੇ।
ਹਾਂ, ਥੋੜੇ ਥੋੜੇ ਪੈ ਗਏ। ਹਜੇ ਇਹਦੇ ਚੋਂ ਕੱਢਣਾ। ਇਹ ਪਾਣੀ ਪਾਈਦਾ ਨਾ ਫਿਰ ਥੋੜਾ ਥੋੜਾ ਪਾਣੀ ਪਾਉਣਾ ਪੈਂਦਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਕੱਢ ਦਿੰਦੇ ਹਾਂ।
ਸਮੈਲ ਆਉਣ ਲੱਗ ਗਈ ਸੋਹਣੀ ਜੀ।
ਹੂੰ ਹੂੰ ਮਸਾਲੇ ਦੀ ਅੱਛਾ ਚੱਲ
ਗਾਇਸ, ਇੱਧਰ ਦੇਖੋ ਕੰਧ ਦਾ।
ਪਾਣੀ ਮੱਚਦਾ ਹੀ ਮੱਚਣਾ ਹੁਣ।
ਇਹ ਪਾਣੀ ਪੀਂਦੇ ਹੁੰਦੇ ਆ?
ਨਹੀਂ ਨਹੀਂ, ਕਰੇਲੇ ਪਾਣੀ ਨਹੀਂ ਪੀਂਦੇ ਨਾ, ਕਰੇਲੇ 'ਚ ਪਾਣੀ ਪਾਈਦਾ। ਅਸੀਂ ਮਸਾਲਾ ਆਪਣਾ ਪੱਕੂਗਾ ਹੁਣ, ਫਿਰ ਇਹਦੇ ਜਦੋਂ ਇਹ ਜਮਾ ਘੱਟ ਗਿਆ, ਫਿਰ ਇਹਦੇ 'ਚ ਲੂਣ ਮਿਰਚ ਪਾ ਕੇ ਪੂਰਾ ਪਕਾ ਲੈਣਾ।
ਇੱਧਰ ਸਾਰੇ ਚੰਗੀ ਤਰ੍ਹਾਂ ਹੋ ਚੱਲੇ।
ਹਾਂ, ਇਹਨੂੰ ਹੁਣ ਢੱਕ ਦਿੰਦੇ ਹਾਂ। ਹੌਲੀ ਹੌਲੀ ਬਣੀ ਜਾਊਗਾ। ਬਸ ਇੱਧਰ ਬਣੀ ਜਾਊਗਾ, ਇੱਧਰ ਤਲੀ ਜਾਵਾਂਗੇ। ਹੁਣ ਆਪਾਂ ਵਿੱਚ ਵਿੱਚ
ਵਿੱਚ ਸੋਹਣੀ ਜਿਹੀ ਸਮੈਲ ਆਈ ਜਾਂਦੀ, ਵਿੱਚ ਕੌੜੀ ਜਿਹੀ ਸਮੈਲ ਆਈ।
ਕਰੇਲੇ ਕੌੜਿਆਂ ਦੀ ਸਮੈਲ ਤਾਂ ਕਰਾਉਂਦੀ ਹੀ ਆ, ਕੌੜੇ ਹੁੰਦੇ ਨਾ ਥੋੜੇ ਜਿਹੇ, ਪਰ ਫਰਾਈ ਹੋ ਕੇ ਤਾਂ ਨਹੀਂ ਕੌੜੇ ਰਹਿੰਦੇ, ਤੇ ਕਈਆਂ ਨੂੰ ਫਰਾਈ ਹੋ ਕੇ ਵੀ ਕੌੜੇ ਲੱਗਦੇ।
ਹੂੰ ਮੈਂ ਮੈਂ ਤਾਂ ਆਪ ਕਈ ਕਈ ਵਾਰ ਰੋਟੀ ਨਾਲ ਖਾ ਲੈਂਦੀ ਨੇ, ਜਿਹੜੇ ਛੋਟੇ ਛੋਟੇ ਹੁੰਦੇ ਆ।
ਚੱਲ ਇਹਨਾਂ ਨੂੰ ਬੰਨ। ਹੂੰ, ਛਿੱਟੇ ਬਹੁਤ ਪੈ ਗਏ ਨਾ ਤੇਲ ਦੇ ਸਾਰੇ ਪਾਸੇ। ਚੱਲ ਲਿਆ ਹੁਣ ਮੈਂ ਮਾਂਜਦਾ ਭਾਂਡੇ।
ਕਿਉਂਕਿ ਸਿੰਕ ਭਰਿਆ ਪਿਆ ਵਾ, ਕਿਉਂਕਿ ਮੰਮਾ ਹੁਣੇ ਤਾਂ ਚਲੇ ਗਏ ਸੀਗੇ ਬਾਜ਼ਾਰ, ਹਨਾ ਮੰਮਾ ਜੀ?
ਹਾਂ, ਘਰੇ ਪਰੀ ਸੀਗੀ, ਪਰੀ ਨੇ ਧੋਤੇ ਨਹੀਂ, ਕੁਛ ਨਹੀਂ ਕੀਤਾ ਪਰੀ ਨੇ।
ਤੇਰੇ ਘਰੇ ਕਿਸੇ ਨੇ ਧੋਤੇ ਨਹੀਂ ਗੇ। ਕਿਉਂਕਿ ਮੈਂ ਬਾਰੀਆਂ ਸੈੱਟ ਕਰ ਰਹੀ ਸੀ।
ਹਾਂ, ਬਾਰੀ ਤੇ ਬਾਰੀ ਤਾਂ ਬਹੁਤ ਵਧੀਆ ਸੈੱਟ ਕੀਤੀ, ਸਾਰੇ ਕੱਪੜੇ ਤੁੰਨ ਤੇ। ਚਲੋ ਹੁਣ ਮੈਂ ਕੱਲ੍ਹ ਨੂੰ ਕਰੂੰਗੀ ਸਾਫ਼। ਲੋ ਵੀ ਪਾਣੀ ਡੁੱਲ ਗਿਆ, ਆਪਾਂ ਸਾਫ਼ ਕਰ ਦਈਏ। ਇੱਧਰ ਆਪਣੇ ਭਾਂਡੇ ਆਪਾਂ ਧੋਤੇ, ਸਿੰਕ ਆਪਣਾ ਵਿਹਲਾ। ਇੱਧਰ ਆਪਣੇ ਕਰੇਲੇ ਦੇਖੋ ਫਰਾਈ ਹੋ ਚੱਲੇ। ਇਹਨਾਂ ਨੂੰ ਚੰਗੀ ਤਰ੍ਹਾਂ ਹਜੇ ਫਰਾਈ ਕਰਾਂਗੇ, ਜ਼ਿਆਦਾ ਹੀ ਫਰਾਈ ਚੰਗੇ ਲੱਗਦੇ, ਰੜੇ ਵੀ ਚੰਗੇ ਲੱਗਦੇ ਕਰੇਲੇ। ਪਾਸਾ ਪਲਟ ਦਈਏ ਆਪਾਂ ਇਹਨਾਂ ਦਾ ਤੇ ਇਹਨਾਂ ਨੂੰ ਆਪਾਂ ਢੱਕ ਦਈਏ, ਸਿਮ ਕਰ ਦਿੰਨੇ ਆ।
ਇੱਧਰ ਆਪਣਾ ਮਸਾਲਾ ਬੜਬੜ ਕਰਦੇ ਆ। ਉਹ ਫਿਰ ਮਸਾਲੇ ਪਾ ਦਾਂਗੇ। ਪਾਣੀ ਸੁੱਕ ਚੁੱਕਿਆ ਤੇ ਹੁਣ ਇਹਦੇ ਵਿੱਚ ਆਪਾਂ ਪਾਉਂਦੇ ਆ ਲੂਣ ਮਿਰਚ। ਲੂਣ ਆਪਾਂ ਸਵਾਦ ਅਨੁਸਾਰ, ਮੈਂ ਤਾਂ ਸਵਾਦ ਅਨੁਸਾਰ ਹੀ ਪਾਉਂਦੀ ਹੁੰਦੀ ਆ, ਮੈਨੂੰ ਜਿੰਨਾ ਹੱਥ ਲੱਗਿਆ ਹੋਇਆ। ਤੇ ਆਪਾਂ ਆਹ ਹਲਦੀ ਪਾਤੀ ਇੱਕ, ਹਰੀ ਵੀ ਮਿਰਚ ਪਾਈ ਹੋਈ ਆ, ਪਰ ਲਾਲ ਮਿਰਚ ਵੀ ਆਪਾਂ ਇੱਕ ਚਮਚਾ ਪਾਈ ਦਿੰਦੇ ਹਾਂ। ਹੁਣ ਥੋੜਾ ਜਿਹਾ ਹੋਰ ਪਾ ਦਿੰਦੇ, ਵੈਸੇ ਤਾਂ ਵਗਲ ਨਾ ਜਾਵੇ ਕਿਉਂਕਿ ਇਹ ਜਮਾ ਸੁੱਕ ਜਾਂਦਾ ਹੁੰਦਾ।
ਥੋੜਾ ਰੰਗ ਖਾਣਾ ਨਾ ਰੋਟੀ ਨਾਲ ਵਧੀਆ ਲੱਗੂ।
ਹੁਣ ਇਹ ਜਦੋਂ ਉਦੋਂ ਤੱਕ ਪਕਾਵਾਂਗੇ ਜਦ ਤੱਕ ਇਹ ਤੇਲ ਨਹੀਂ ਛੱਡਦਾ, ਤੇਲ ਨਹੀਂ ਛੱਡਦਾ ਮਸਾਲਾ ਜਦ ਤੱਕ। ਬਸ ਇਹਨੂੰ ਹਿਲਾ ਕੇ ਇਹਨੂੰ ਪੱਕਣ ਦੇਵਾਂਗੇ ਆਪਾਂ ਜਦ ਤੱਕ ਬਿਲਕੁਲ ਤੇਲ ਨਹੀਂ ਛੱਡਦਾ, ਜਮਾ ਸਹੀ ਨਹੀਂ ਹੁੰਦਾ। ਤੇ ਇੱਧਰ ਆਪਣੇ ਕਰੇਲੇ ਆਪਾਂ ਹੁਣ ਥੱਲੇ ਲੱਗਣ ਤੋਂ ਇਹਨੂੰ ਹਿਲਾਈ ਜਾਣਾ, ਥੋੜੇ ਟਾਈਮ ਬਾਅਦ ਸਲੋ ਕਰ ਦਿੰਦੇ ਆ। ਪਹਿਲਾਂ ਫੁੱਲ ਸੀ, ਹੁਣ ਆਪਾਂ ਹਾਂ ਚਲੋ ਕੋ ਚੱਲਿਆ, ਬਸ ਥੋੜਾ ਜਿਹਾ ਹੋਰ ਹੋ ਲੈਂਦੇ ਨੇ।
ਇਹ ਵੀ ਖਰਾਬ ਦਾ ਕਲਰ ਦਿੰਦਾ ਵਾ।
ਇਹ ਵੀ ਆਪਾਂ ਫਰਾਈ ਕਰੀ ਜਾਂਦੇ ਸ਼ੁਰੂ ਸਲੋ ਕਰਕੇ। ਕੀ ਵਧਾਇਆ ਕਰ। ਲਓ ਜੀ, ਇੱਧਰ ਸਾਡੀ ਆਪਣੀ ਪਰੀ ਸ਼ਾਮ ਦੀ ਰੋਟੀ ਲਾ ਲੈਂਦੀ ਆ, ਕਿਉਂਕਿ ਸ਼ਾਮ ਦੀਆਂ ਰੋਟੀਆਂ ਛੇ ਹੀ ਹੁੰਦੀਆਂ, ਬਾਹਲੀਆਂ ਨਹੀਂ ਹੁੰਦੀਆਂ, ਆਪਾਂ ਖਾਈਦੀਆਂ ਨਹੀਂ, ਡਾਈਟ ਤੇ ਰਹਿੰਦੇ ਹਾਂ ਹਜੇ, ਮੋਟੇ ਬਹੁਤ ਹੋਏ ਪਏ ਆ। ਤੇ ਇੱਧਰ ਆਪਾਂ ਧਰ ਦਿੱਤਾ ਦੁੱਧ ਸ਼ਾਮ ਦਾ, ਤੇ ਆਪਾਂ ਇੱਧਰ ਕਰ ਲਿਆ ਜਾਗ ਨੂੰ ਤਿਆਰੀ। ਬਸ ਇਹਦੇ ਵਿੱਚ ਠੰਡਾ ਕੁਛ ਠੰਡਾ ਪਾ ਦਾਂਗੇ ਤੇ ਕੁਛ ਵਾਲਾ ਦਿੱਤਾ ਗਰਮ ਪਾ ਦਾਂਗੇ ਤੇ ਜਾਗ ਲਾ ਦਾਂਗੇ। ਆਪਣੇ ਕਰੇਲੇ ਬਣ ਚੁੱਕੇ ਆ, ਬਸ ਹੁਣ ਆਪਾਂ ਮਸਾਲਾ ਭਰਦੇ ਆਂ। ਦੇਖੋ ਬਣੇ ਪਏ ਆ ਬਿਲਕੁਲ, ਲੱਗਦੇ ਕਿੰਨੇ ਸੀਗੇ ਤੇ ਹੁਣ ਮਾੜੇ ਜਿਹੇ ਰਹਿ ਗਏ ਦੇਖੋ। ਤੇ ਹੁਣ ਬਣ ਕੇ ਭਰ ਭਰਦੇ ਆ ਬਸ ਇਹਨਾਂ ਨੂੰ, ਭਰਾ ਭਰ ਕੇ ਫਿਰ ਦਿਖਾਉਂਦੇ ਆ ਤੁਹਾਨੂੰ। ਤੇ ਲਓ ਵੀ ਹੁਣ ਆਪਾਂ ਕਰੇਲੇ ਦਿੰਦੇ ਆ ਭਰ ਭਰ ਮਸਾਲਾ ਭਰ ਕੇ ਤੇ ਖਾਣ ਖਾ ਲਾਂਗੇ ਰਾਤ ਨੂੰ। ਤੇ ਚਲੋ ਜੀ, ਹੁਣ ਆਪਾਂ ਇਸੇ ਨਾਲ ਕਰਦੇ ਹਾਂ ਅੱਜ ਦੀ ਵੀਡੀਓ the and, ਤੇ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਨਾਲ। ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਹੈ। Bye bye.